ਸੋ ਇਕੱਠੇ ਹੋ ਕੇ ਅੱਜ ਅਸੀਂ ਜਲਦੀ ਜਲਦੀ ਨਿਕਲ ਕੇ ਮੌਸਮ ਦਾ ਨਜ਼ਾਰਾ ਲੈਂਦੇ ਮੈਪ ਲਾ ਕੇ ਤੇ ਨਿਕਲ ਗਏ ਹਾਂ ਜੀ ਇੱਕ ਇਤਿਹਾਸਕ ਗੁਰਦੁਆਰੇ ਵੱਲ। ਭੀੜੀਆਂ ਭੀੜੀਆਂ ਗਲੀਆਂ ਦੇ ਵਿੱਚੋਂ ਮੀਂਹ ਦਾ ਮੌਸਮ ਵੇਖਦੇ ਹੋਏ ਗੁਰੂ ਘਰ ਦੇ ਦਰਸ਼ਨ ਹੋ ਰਹੇ, ਨਾਲ ਹੀ ਸੇਵਾ ਮਿਲ ਗਈ ਤੇ ਸੇਵਾ ਕਰਦਿਆਂ ਹੀ ਬੜਾ ਮਜ਼ਾ ਆਉਣ ਵਾਲਾ ਏ ਤੇ ਨਾਲ ਹੀ ਅਸੀਂ ਬਰਗਰਾਂ ਨੂੰ ਝਟਕਾਉਣ ਵਾਲੇ ਆ ਤੇ ਮਿਲੇ ਵਲੋਗ ਵਿੱਚ ਪੂਰਾ ਦੇਖੋ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਹੋਪ ਤੁਸੀਂ ਸਾਰੇ ਵਧੀਆ ਹੋ ਤੇ ਆਪਾਂ ਵੀ ਬਿਲਕੁਲ ਘੈਂਟ ਆ। ਤੇ ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੋਗ ਦੇ ਵਿੱਚ। ਤੇ ਅੱਜ ਦਾ ਵਲੋਗ ਆਪਾਂ ਸਟਾਰਟ ਕਰਨ ਜਾ ਰਹੇ ਹਾਂ ਜੀ ਬਟਾਲੇ ਤੋਂ, ਅੰਮ੍ਰਿਤਸਰ ਦੇ ਲਾਗੇ ਆ ਜੀ ਆਪਾਂ। ਇੱਥੇ ਇਦਾਂ ਹੀ ਕਹਿੰਦੇ ਨੇ, ਤੇ ਜਿੱਦਾਂ ਆਪਾਂ ਕਹਿੰਦੇ ਨਾ ਆਪਣੇ ਨੇੜੇ ਹੁੰਦੇ ਆ, ਤੇ ਇੱਥੇ ਕਹਿੰਦੇ ਆ ਲਾਗੇ, ਠੀਕ ਹੈ। ਤੇ ਅੰਮ੍ਰਿਤਸਰ ਦੇ ਕੋਲ ਆ ਤੇ ਇੱਥੇ ਬੜਾ ਹੀ ਸਾਨੂੰ ਪਤਾ ਲੱਗਾ ਇਤਿਹਾਸਕ ਗੁਰੂ ਘਰ ਗੁਰਦੁਆਰਾ Kandh sahib, ਤੇ ਉੱਥੇ ਗੁਰੂ ਨਾਨਕ ਦੇਵ ਜੀ ਦਾ ਵਿਆਹ ਹੋਇਆ ਸੀ। ਬਾਕੀ ਮੈਂ ਤੁਹਾਨੂੰ ਅੱਗੇ ਜਾ ਕੇ ਦੱਸਦਾ ਆ। ਤੇ ਉੱਥੇ ਆਪਾਂ ਦਰਸ਼ਨ ਮੇਲੇ ਕਰਦੇ ਆ, ਜਾਣਾ ਵੀ ਬਾਈਕ ਤੇ ਆ। ਇਸ ਟਾਈਮ ਆਪਾਂ ਬਟਾਲੇ ਦੀ ਮੰਡੀ, ਇਸ ਸਾਈਡ ਮੰਡੀ ਆ ਤੇ ਉੱਪਰ ਤੁਸੀਂ ਇੱਕ ਵਾਰੀ ਮੌਸਮ ਚੈੱਕ ਕਰੋ, ਕਿੰਨਾ ਜ਼ਿਆਦਾ ਸੁਹਾਣਾ ਹੈ। ਪੂਰਾ ਕਾਲੇ ਬੱਦਲ ਛਾ ਕੇ ਆਏ ਹੋਏ ਨੇ ਤੇ ਮੀਂਹ ਦੇ ਵਿੱਚ ਤੇ ਐਦਾਂ ਦੇ ਮੌਸਮ ਦੇ ਵਿੱਚ ਘੁੰਮਣ ਦਾ ਤੁਹਾਨੂੰ ਪਤਾ ਹੀ ਹੈ ਨਜ਼ਾਰਾ ਕਿੰਨਾ ਆਉਂਦਾ ਏ। ਤੇ ਬਾਕੀ ਹਾਲੇ ਆਪਾਂ ਪੈਦਲ ਹੁੰਨੇ ਆ, ਅੱਗੇ ਜਾ ਕੇ ਬਾਈਕ ਤੇ ਹੁੰਨੇ ਆ। ਆ ਗਈ ਆਪਣੀ ਬਾਈਕ ਤੇ ਨਾਲ ਹੀ ਮੀਂਹ ਸਟਾਰਟ ਹੋ ਗਿਆ। ਆਹ ਦੇਖ ਲਓ, ਅੱਜ ਨਿਕਲੀ ਆ ਤੇ ਮੀਂਹ ਸ਼ੁਰੂ ਵੀ ਹੋ ਗਿਆ।
ਬਟਾਲੇ ਦੀ ਮਾਰਕੀਟ 'ਚ, ਮਾਰਕੀਟ ਵੈਸੇ ਕਾਫੀ ਵੱਡੀ ਆ ਹਨਾ। ਉਹ ਅੱਗੇ ਆਏ ਆ ਤੇ ਮਾਰਕੀਟ ਖਤਮ ਹੋ ਗਈ।
ਅਜੇ ਹੋਰ ਵੀ ਅੱਗੇ ਕਿੰਨੇ ਗਲੀਆਂ ਕਿੰਨੀਆਂ ਭੀੜੀਆਂ ਇੱਥੇ,
ਅੱਗੇ ਮੋਟਰਸਾਈਕਲ ਤੇ ਲੱਗਦਾ ਹੀ ਨਹੀਂ ਹੋਣਾ। ਰੱਖੜੀਆਂ ਵੀ ਵਿਕਣ ਲੱਗ ਗਈਆਂ। ਮੈਂ ਕਿ ਸ਼ੋਰੂਮ ਹੈ ਕਿੱਡੇ ਕਿੱਡੇ ਨੇ।
ਕਦੇ ਉਤਰ ਰਹੀ ਨੇ, ਕਦੇ ਚੜ੍ਹ ਰਹੀ ਸੜਕ।
ਪੰਦਰਾਂ ਵੀਹ ਮਿੰਟ ਹੀ ਹੋ ਗਏ ਹੋਣੇ ਨੇ ਹਨਾ ਆਪਣੇ ਬਾਜ਼ਾਰ 'ਚ ਜਾਂਦੇ ਘੁੰਮਦੇ। ਗਲੀਆਂ ਬੜੀਆਂ ਭੀੜੀਆਂ ਪਈਆਂ ਨੇ, ਐਂ ਲੱਗਦਾ ਜਿਵੇਂ ਊਨੇ ਵਾਲੀ ਗਲੀਆਂ 'ਚ ਆ ਗਏ ਆ।
ਇੱਦਾਂ ਰਸਤਾ ਪਤਾ ਨਹੀਂ ਲੱਗਣਾ ਤੇ ਇਸ ਕਰਕੇ ਆਪਾਂ ਮੈਪ ਦੀ ਵਰਤੋਂ ਕਰ ਰਹੇ ਹਾਂ, ਕਿਉਂਕਿ ਮੈਪ ਬਿਲਕੁਲ ਸਹੀ ਰਸਤਾ ਦੱਸੇਗਾ ਕਿ ਇਹ ਸ਼ਹਿਰ ਵਿੱਚ ਜਗ੍ਹਾ ਹੈ। ਇਹ ਇੱਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਮੈਪ ਲਾ ਰਿਹਾ ਆਪਾਂ ਇੱਥੋਂ ਲਗਭਗ ਆਪਾਂ ਨੂੰ ਦਿਖਾ ਰਿਹਾ ਡੇਢ ਕੁ ਨਹੀਂ, ਡੇਢ ਨਹੀਂ, ਹਾਂ ਦਸ ਪੰਜ ਕੁ ਪੰਜ ਸੱਤ ਮਿੰਟ ਦਾ ਰਸਤਾ ਦਿਖਾ ਰਿਹਾ ਤੇ ਆਪਾਂ ਨੂੰ ਦਿਖਾ ਰਿਹਾ ਕਿਲੋਮੀਟਰ ਦਿਖਾ ਰਿਹਾ ਇੱਥੋਂ। ਤੇ ਬਾਕੀ ਜਾ ਹੀ ਰਹੇ ਆਪਾਂ। ਤੇ ਦੇਖ ਸਕਦੇ ਤੁਸੀਂ ਇੱਥੇ ਗਲੀਆਂ ਬਿਲਕੁਲ, ਇੱਥੋਂ ਤੇ ਗਲੀਆਂ ਬਿਲਕੁਲ ਠੀਕ ਸੀ, ਪਰ ਅੱਗੇ ਜਾ ਕੇ ਗਲੀਆਂ ਬੜੀਆਂ ਭੀੜੀਆਂ ਹੋ ਜਾਂਦੀਆਂ ਨੇ ਤੇ ਜਿੱਥੇ ਆ ਕੇ
ਅਸੀਂ ਵੀ ਗੁਰਦੁਆਰਾ ਸਾਹਿਬ ਦੇ ਕੋਲ ਪਹੁੰਚ ਗਏ ਹਾਂ, ਗੁਰਦੁਆਰਾ Kandh sahib. ਇਹ ਨਾਲ ਹੀ ਜੋੜਾ ਘਰ ਏ। ਜੋੜੇ ਜਮ੍ਹਾਂ ਕਰਾ ਕੇ ਫਿਰ ਅਸੀਂ ਚੱਲਦੇ ਹਾਂ। ਆ ਆ ਗਏ ਸਾਡੇ ਵਲੌਗਰ ਸਾਹਿਬ।
ਇਸ ਟਾਈਮ ਆਪਾਂ ਗੁਰੂ ਘਰ ਦੇ ਅੰਦਰ ਹਾਂ ਤੇ ਗੁਰੂ ਘਰ ਦੇ ਬਿਲਕੁਲ ਜਿਹੜੀ ਪਾਲਕੀ ਸਾਹਿਬ ਦੇ ਕੋਲ ਤੁਸੀਂ ਸ਼ੀਸ਼ੇ ਦੇ ਫਰੇਮ ਵਿੱਚ ਦੇਖ ਰਹੇ ਹੋ, ਇਹ ਉਸ ਟਾਈਮ ਗੁਰੂ ਨਾਨਕ ਦੇਵ ਜੀ ਦੇ ਟਾਈਮ ਦੀ ਕੰਧ ਹੈ, ਜਿਹੜੀ ਕਿ ਅੱਜ ਵੀ ਉੱਦਾਂ ਹੀ ਆਪਣੀ ਜਗ੍ਹਾ 'ਤੇ ਬਿਰਾਜਮਾਨ ਹੈ। ਤੇ ਉਹਨਾਂ ਨੇ ਇਹ ਬਚਨ ਵੀ ਕੀਤਾ ਸੀ ਕਿ ਇਹ ਕੰਧ ਕਦੇ ਵੀ ਨਹੀਂ ਗਿਰੇਗੀ ਜਾਂ ਟੁੱਟੇਗੀ, ਤੇ ਅੱਜ ਵੀ ਲੋਕੀ ਇਹਦੇ ਦਰਸ਼ਨ ਕਰਨ ਆਉਂਦੇ ਨੇ ਇੱਥੇ। ਇਹ ਗੁਰੂ ਘਰ ਦੀ ਬੈਕ ਸਾਈਡ ਹੈ ਜਿਹੜੀ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਤੇ ਇੱਥੇ ਦਾ ਜਿਹੜਾ ਲੰਗਰ ਹਾਲ ਹੈ ਉਹ ਸਾਹਮਣੇ ਸੀੜੀਆਂ ਚੜ੍ਹ ਕੇ ਤੇ ਉੱਪਰ ਬਣਿਆ ਹੋਇਆ ਹੈ। ਤੇ ਬਾਕੀ ਤੁਸੀਂ ਦੇਖ ਲਿਓ ਗੁਰੂ ਘਰ ਦੀ ਜਿਹੜੀ ਜਗ੍ਹਾ ਹੈ ਉਹ ਮਤਲਬ ਕੀ ਕਹਿ ਲਓ ਇੱਕ ਇਤਿਹਾਸਿਕ ਗੁਰਦੁਆਰੇ ਦੇ ਹਿਸਾਬ ਨਾਲ ਜਿੰਨੀ ਹੋਣੀ ਚਾਹੀਦੀ ਹੈ ਉਸ ਉਸ ਤੋਂ ਮਤਲਬ ਬਹੁਤ ਹੀ ਜ਼ਿਆਦਾ ਘੱਟ ਹੈ, ਪਰ ਫਿਰ ਵੀ ਤੁਸੀਂ ਇੱਥੇ ਸੰਗਤ ਦੇਖੋਗੇ ਤਾਂ ਤੁਹਾਨੂੰ ਹਰ ਦਿਨ ਹੀ ਮਤਲਬ ਨਜ਼ਰ ਆਏਗੀ ਤੇ ਲੰਗਰ ਵੀ ਇੱਥੇ ਡੇਲੀ ਹੀ ਬਣਦਾ। ਕਰਮਾਂ 'ਚ ਹੋਵੇ ਜੋ ਮਿਲ ਹੀ ਜਾਂਦਾ ਹੈ ਤੇ ਇੱਥੇ ਸਾਨੂੰ ਆਪਣੇ ਆਪ ਹੀ ਮਹਾਰਾਜ ਨੇ ਸੇਵਾ ਦੇ ਦਿੱਤੀ। ਜਾਣਾ ਤੇ ਥੱਲੇ ਆਪਾਂ। ਤੇ ਇੱਕ ਗੱਲ ਦਿਮਾਗ ਵਿੱਚ ਜ਼ਰੂਰ ਆਉਂਦੀ ਹੋਏਗੀ ਵੀ ਇੱਥੇ ਜਿਹੜਾ ਗੁਰੂ ਘਰ ਦਾ ਨਾਮ ਉਹ Kandh sahib ਕਿਉਂ ਪਿਆ, ਕਿਉਂਕਿ ਜਿਵੇਂ ਤੁਹਾਨੂੰ ਸਾਰਿਆਂ ਨੂੰ ਜ਼ਿਆਦਾਤਰ ਪਤਾ ਹੀ ਹੋਏਗਾ ਕਿ ਬਟਾਲੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਵਿਆਹ ਹੋਇਆ ਸੀ ਤੇ ਉਹ ਵੀ ਇੱਥੇ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਤੇ ਜਦੋਂ ਉਹਨਾਂ ਦੀ ਬਰਾਤ ਆਈ ਸੀ ਇਹ ਇਸੇ ਗੁਰੂ ਘਰ ਵਿੱਚ, ਤੇ ਉਹਨਾਂ ਉਹ ਇੱਕ ਕੰਧ ਦੇ ਕੋਲ ਬੈਠੇ ਸੀ ਤੇ ਮੀਂਹ ਦਾ ਮੌਸਮ ਬਣਿਆ ਸੀ ਤੇ ਕਿਸੇ ਨੇ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਕੰਧ ਦੇ ਕੋਲ ਨਾ ਬੈਠੋ ਵੀ ਕੰਧਾਂ ਡਿੱਗ ਸਕਦੀਆਂ, ਗਿੱਲੀਆਂ ਨੇ, ਕਿਉਂਕਿ ਪੁਰਾਣੀਆਂ ਕੰਧਾਂ ਹੁੰਦੀਆਂ ਸੀ, ਆਪਾਂ ਨੂੰ ਪਤਾ ਹੀ ਜਿਵੇਂ।
ਉਸ ਟਾਈਮ ਗੁਰੂ ਨਾਨਕ ਦੇਵ ਜੀ ਨੇ ਬਚਨ ਕੀਤਾ ਸੀ ਕਿ ਇਹ ਕੰਧ ਕਦੇ ਵੀ ਨਹੀਂ ਡਿੱਗੇਗੀ, ਜਿਹੜੀ ਕਿ ਅੱਜ ਵੀ ਬਰਕਰਾਰ ਹੈ। ਉੱਥੇ ਤੁਸੀਂ ਫੋਟੋ ਵਿੱਚ ਦੇਖੀ ਪਿੱਛੇ, ਨਾਲ ਮੈਂ ਮੈਂਸ਼ਨ ਕਰ ਦਿੰਦਾ, ਤੇ ਉਹ ਕੰਧ ਅੱਜ ਵੀ ਬਰਕਰਾਰ ਹੈ ਤੇ ਜਿਹਦੇ ਕਰਕੇ ਇਸ ਅਸਥਾਨ ਦਾ ਨਾਮ Kandh sahib ਰੱਖ ਦਿੱਤਾ ਗਿਆ ਹੈ। ਤੇ ਅੱਜ ਦਾ ਦਿਨ ਸੈਚਰਡੇ ਸੀ ਤੇ ਅਸੀਂ ਸੈਚਰਡੇ ਨੂੰ ਗਏ ਸੀ, ਪਰ ਸੈਚਰਡੇ ਨੂੰ ਵੀ ਮਤਲਬ ਇੰਨੀ ਕੁ ਸੰਗਤ ਆ ਰਹੀ ਸੀ ਕਿ ਮਤਲਬ ਜਿੱਦਾਂ ਕਿ ਮਾਰਕੀਟ ਬੜੀ ਭੀੜੀ ਜਿਹੀ ਹੈ ਤੇ ਉਹਦੇ ਵਿੱਚ ਹੀ ਅਸਥਾਨ ਹੈ, ਪਰ ਫਿਰ ਵੀ ਇੱਥੇ ਬੜੇ ਜ਼ਿਆਦਾ ਸ਼ਰਧਾਲੂ ਆਉਂਦੇ ਨੇ ਤੇ ਸੰਡੇ ਨੂੰ ਤਾਂ ਹੋਰ ਜ਼ਿਆਦਾ ਭੀੜ ਹੋਏਗੀ। ਤੇ ਬਾਕੀ ਗੱਡੀ ਵਗੈਰਾ ਦਾ ਰਸਤਾ ਤਾਂ ਨਹੀਂ ਹੈਗਾ ਤੇ ਬਾਈਕ ਵਾਲਾ ਵੀ ਫੁੱਲ ਹੋਇਆ ਸੀ, ਤੁਸੀਂ ਵੇਖਿਆ ਆਪਾਂ ਬਾਈਕ ਆਪਣੀ ਅੱਗੇ ਲਾ ਕੇ ਆਏ ਸੀ। ਇਸ ਟਾਈਮ ਆਪਾਂ ਗੁਰਦੁਆਰੇ ਦੇ ਬਿਲਕੁਲ ਜੋੜਾ ਘਰ ਵਿੱਚ, ਤੇ ਗੁਰਦੁਆਰੇ ਜਿਹੜੀ ਆਉਣ ਵਾਲੀ ਸੜਕ ਹੈ ਨਾ, ਉਹ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਤੰਗ ਹੈ। ਮਤਲਬ ਇੱਥੇ ਜੇ ਆਪਾਂ ਗੱਡੀ 'ਤੇ ਆਉਣਾ ਹੋਵੇ ਤੇ ਗੱਡੀ 'ਤੇ ਤਾਂ ਮੁਸ਼ਕਿਲ ਹੈ, ਮਤਲਬ ਬਹੁਤ ਹੀ ਗਲੀਆਂ ਭੀੜੀਆਂ ਨੇ ਤੇ ਬਾਈਕ ਵਗੈਰਾ 'ਤੇ ਆ ਸਕਦੇ ਜਾਂ ਪਿੱਛੇ ਜਦੋਂ ਰੋਡ ਹੁੰਦਾ, ਰੋਡ ਤੋਂ ਫਿਰ ਅੱਗੇ ਤੁਹਾਨੂੰ ਚੱਲ ਕੇ ਆਉਣਾ ਪਏਗਾ। ਬਾਕੀ ਗੁਰੂ ਘਰ ਤਾਂ ਮਤਲਬ ਜਗ੍ਹਾ ਘੱਟ ਹੀ ਆ ਤੇ ਫਿਰ ਵੀ ਇਹਨਾਂ ਨੇ ਕਾਫੀ ਵਧੀਆ ਪ੍ਰਬੰਧ ਕੀਤਾ ਹੈ। ਲੰਗਰ ਇੱਥੇ ਤੁਹਾਨੂੰ ਮਿਲ ਜਾਏਗਾ ਸਾਰਾ ਦਿਨ।
ਹੈਲੋ ਗਾਇਸ, ਤੇ ਅਸੀਂ ਗੁਰੂ ਘਰ ਦੇ ਦਰਸ਼ਨ ਕਰਕੇ ਆ ਗਏ ਹਾਂ ਅਸੀਂ ਬਾਹਰ। ਉੱਥੇ ਤੇ ਬਹੁਤ ਹੀ ਭੀੜੀਆਂ ਭੀੜੀਆਂ ਗਲੀਆਂ ਸੀ, ਇੱਥੇ ਵਾਹਵਾ ਖੁੱਲੀਆਂ ਨੇ ਹਨਾ।
ਛੋਲੇ ਭਟੂਰੇ ਕੁਛ ਖਾਣਾ ਹੈ?
ਹਨਾ, ਉਹ ਵੀ ਅੰਕਲ ਤੇਰਾ ਉਹੀ ਛੋਲੇ ਭਟੂਰੇ ਵਾਲਾ।
ਹਾਂ, ਆਹੀ ਮਾਰਕੀਟ 'ਚ ਆਪਾਂ ਲੰਘ ਕੇ ਗਏ। ਮੈਂ ਕਿਹਾ ਚੱਲ ਬਰਗਰ ਖਾਈਏ, ਬਰਗਰ ਦੇ ਨਾਮ ਤੇ ਦੁਕਾਨ ਲੱਭਦੇ ਲੱਭਦੇ ਹੋਰ ਹੀ ਲੈ ਆਏ ਕਿਤੇ। ਇੱਥੇ ਦਾ ਰੇਟ ਚੈੱਕ ਕਰੋ,
ਕੀ ਹੈ, ਸਸਤਾ ਹੈ ਤੇਰੇ ਵਾਸਤੇ, ਕੁਛ ਜ਼ਿਆਦਾ ਨਹੀਂ ਹੈਗਾ।
ਵਾਹ ਸਸਤਾ ਹੈ।
ਐਨੇ ਐਨੇ ਕਿਤੇ ਉਂਝ ਕੇ ਛੱਡ ਦਿੰਦੇ।
ਮੈਂ ਸੋਚਿਆ ਸੀ ਦਸ ਰੁਪਏ ਦਾ ਬਰਗਰ,
ਬਸ
ਪੰਦਰਾਂ ਦਾ।
ਚੁੰਗੀ ਵਾਲੀ ਦੁਕਾਨ ਹੈ ਕੋਈ।
ਇਹ ਪੰਦਰਾਂ ਦਾ ਬਰਗਰ ਖਾਦੇ ਆ, ਇਹ ਚਾਲੀ ਵਾਲਾ ਬਰਗਰ ਖਵਾਉਂਦੇ ਆ।
ਉਹਨੇ ਬਿਨਾਂ ਤਲਿਆ ਹੋਏਗਾ।
ਹਾਂ ਉਹ ਯਾਰ ਉਹ ਤੇ ਮੈਨੂੰ ਪਸੰਦ ਹੀ ਨਹੀਂ
ਕੈਂਸਲ ਕਰਾਇਆ ਜਾ।
ਯਾਰ। ਇੱਥੇ ਬਰਗਰ ਵੀ ਮਿਲੇਗਾ ਬਿਨਾਂ ਤਲਿਆ, ਪੈਸੇ ਵੀ ਜ਼ਿਆਦੇ। ਉੱਥੇ ਠੀਕ ਨਹੀਂ ਵੀਹ ਰੁਪਏ ਦਾ ਕਿਆ ਤਲ ਕੇ ਚੌਮਿਨ, ਚੌਮਿਨ ਕੀ ਦਾ ਕੀ ਨਾਲ ਮਿਲਦਾ ਹੈ। ਘੈਂਟ ਨਹੀਂ ਹੈਗਾ ਬਰਗਰ ਤਾਂ ਖੈਰ ਠੀਕ ਲੱਗ ਰਹੇ ਨੇ, ਬਿਨਾਂ ਤਲੇ ਨਹੀਂ ਹੈਗੇ।
ਨਿਊਡਲ ਪਾਏ ਨੇ ਵਿੱਚ ਯਾਰ।
ਉਹੀ ਓਏ ਪ੍ਰੇਮ ਵਾਲੇ ਸੇਮ ਹੀ।
ਇੱਕ ਹੀ ਬੜਾ ਸੀ, ਅੱਧਾ ਅੱਧਾ ਖਾ ਲੈਣਾ ਸੀ।
ਨਾਲ ਆ ਗਈ ਗ੍ਰੀਨ ਚਿੱਲੀ ਸੌਸ ਤੇ ਰੈੱਡ ਸੌਸ। ਤੇ ਕਿੱਥੇ ਕਿੱਥੇ ਕੱਟ ਕੇ ਐਵੇਂ ਬਰਗਰ ਮਿਲਦੇ ਨੇ, ਦੱਸਿਓ। ਮੈਂ ਤਾਂ ਪਹਿਲੀ ਵਾਰੀ ਕੱਟਿਆ ਹੋਇਆ ਲਾਈਫ 'ਚ। ਤੈਨੂੰ ਕਿਵੇਂ ਜਿਹਾ ਲੱਗਾ? ਐ ਨਹੀਂ ਗੱਲਬਾਤ।
ਨੂਡਲ ਪਾ ਕੇ ਦੇ ਦੇ ਨੇ ਇਹਨੇ ਵਿੱਚ।
ਮੇਰੇ ਵੱਲੋਂ ਵੀ ਕੁਝ ਖਾਸ ਨਹੀਂ।
ਤੇ ਹੋਪ ਤੁਸੀਂ ਅੱਜ ਦਾ ਵਲੌਗ ਇੰਜੋਏ ਕੀਤਾ ਹੈ। ਜੇ ਇੰਜੋਏ ਕੀਤਾ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਨਵੇਂ ਵਲੌਗ ਵਿੱਚ। Take care, bye bye.